ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਗੁਜਰੀ ਮਹੱਲਾ ਚੌਥਾ। ਗੁਜਰੀ ਰਾਗ ਵਿੱਚ ਚੌਥੇ ਪਾਤਸ਼ਾਹ ਉਚਾਰਦੇ ਹਨ। ਧੰਨ ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਹਰ ਕੇ ਜਨ ਸਤਿਗੁਰ ਸਤਿਪੁਰਖਾ, ਬਿਨਉ ਕਰੋ ਗੁਰ ਪਾਸ। ਕਹਿੰਦੇ, ਹੇ ਹਰੀ, ਇਹ ਹਰੀ ਦੇ ਭਗਤ, ਹੇ ਹਰੀ ਦੇ ਭਗਤ ਸੱਚੇ ਗੁਰੂ ਤੇ ਸੱਚੇ ਪੁਰਸ਼ ਗੁਰਦੇਵ ਜੀਓ, ਆਪ ਪਾਸ ਬੇਨਤੀ ਕਰਦਾ ਮੈਂ। ਕੀ ਕਹਿੰਦੇ ਨੇ? ਹਮ ਕੀਰੇ ਕਿਰਮ ਸਤਿਗੁਰ ਸਰਣਾਈ, ਕਰ ਦਇਆ ਨਾਮ ਪ੍ਰਗਾਸ। ਮੈਂ ਕੀੜੇ ਤੇ ਕਿਰਮ ਨਾਚੀਜ਼ ਨੇ ਸਤਿਗੁਰੂ ਦੀ ਸ਼ਰਨ ਲਈ ਹੈ, ਮਿਹਰ ਕਰਕੇ ਮੈਨੂੰ ਹਰੀ ਦੇ ਨਾਮ ਨਾਲ ਰੋਸ਼ਨ ਕਰ ਦਿਓ। ਮੇਰੇ ਮੀਤ ਗੁਰਦੇਵ ਮੋਕੋ ਰਾਮ ਨਾਮ ਪ੍ਰਗਾਸ। ਹੇ ਮੇਰੇ ਮਿੱਤਰ ਸਤਿਗੁਰੂ ਜੀ, ਸਤਿਗੁਰਦੇਵ ਜੀ, ਹੇ ਮੇਰੇ ਮਿੱਤਰ ਗੁਰਦੇਵ ਜੀ, ਮੈਨੂੰ ਰਾਮ ਦੇ ਨਾਮ ਨਾਲ ਰੁਸ਼ਨਾ ਦਿਓ। ਰਾਮ ਦੇ ਨਾਮ ਭਾਵ ਵਾਹਿਗੁਰੂ ਨਾਮ ਦੇ ਰੋਸ਼ਨੀ ਮੇਰੇ ਹਿਰਦੇ ਵਿੱਚ ਕਰ ਦਿਓ। ਚੌਥੇ ਪਾਤਸ਼ਾਹ ਬੇਨਤੀ ਕਰ ਰਹੇ ਨੇ। ਗੁਰਮਤਿ ਨਾਮ ਮੇਰਾ ਪ੍ਰਾਣ ਸਖਾਈ, ਹਰ ਕੀਰਤ ਹਮਰੀ ਰਹਿਰਾਸ। ਗੁਰੂ ਰਹਾਉ ਦੀ ਪੰਕਤੀ ਅੰਦਰ ਮਹਾਰਾਜ ਕਹਿੰਦੇ ਨੇ, ਗੁਰੂ ਉਪਦੇਸ਼ ਦੁਆਰਾ ਮਿਲਿਆ ਨਾਮ ਮੇਰੇ ਪ੍ਰਾਣਾਂ ਦਾ ਮਿੱਤਰ ਹੈ ਤੇ ਹਰੀ ਦਾ ਜਸ ਮੇਰੀ ਰੀਤੀ ਹੈ। ਕਹਿੰਦੇ, ਹਰ ਜਨ ਕੇ ਵਡ ਭਾਗ ਵਡੇਰੇ, ਜਿਨ ਹਰ ਹਰ ਸ਼ਰਧਾ ਹਰ ਪਿਆਸ। ਹਰੀ ਦੇ ਭਗਤਾਂ ਦੇ ਬੜੇ ਵੱਡੇ ਭਾਗ ਹਨ, ਜਿਨ੍ਹਾਂ ਨੂੰ ਹਰੀ ਕੇਵਲ ਹਰੀ ਉੱਪਰ ਭਰੋਸਾ ਤੇ ਹਰੀ ਦੀ ਹੀ ਪਿਆਸ ਹੈ।
ਹਰ ਹਰ ਨਾਮ ਮਿਲੈ ਤ੍ਰਿਪਤਾਸੈ, ਮਿਲ ਸੰਗਤ ਗੁਣ ਪਰਗਾਸ। ਜਿਨ ਹਰ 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 ਰਸ ਨਾਮ ਨ ਪਾਇਆ, ਤੇ ਭਾਗਹੀਣ ਜਮ ਪਾਸ। ਕਹਿੰਦੇ ਉਹ ਹਰੀ ਜੀ, ਹਾਂ, ਹਰੀ ਦਾ ਨਾਮ ਮਿਲਣ ਤੇ ਰੱਜ ਜਾਂਦੇ ਹਨ। ਸੱਚੀ ਸੰਗਤ ਵਿੱਚ ਮਿਲਣ ਨਾਲ ਚੰਗੇ ਗੁਣਾਂ ਦਾ ਪ੍ਰਕਾਸ਼ ਹੁੰਦਾ ਹਿਰਦੇ ਵਿੱਚ। ਜਿਸ ਤਰ੍ਹਾਂ ਗੁਰਬਾਣੀ ਵਿਚਾਰ ਚੱਲਦੀ ਹੈ, ਇਹਦੇ ਨਾਲ ਸਾਡੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੁੰਦਾ ਹੈ। ਜਿਨ੍ਹਾਂ ਨੇ ਹਰੀ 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 ਦਾ ਰਸ ਨਾਮ ਨਹੀਂ ਪਾਇਆ ਨਾ, ਜਿਨ੍ਹਾਂ ਨੇ ਨਾਮ ਨਹੀਂ ਪ੍ਰਾਪਤ ਕੀਤਾ ਹਜੇ ਤੱਕ, ਕੋਸ਼ਿਸ਼ ਕਰੋ ਪੰਜਾਂ ਅੱਗੇ ਜਾ ਕੇ ਨਮਸਕਾਰ ਕਰੋ, ਪੇਸ਼ ਹੋ ਕੇ ਨਾਮ ਬੰਦਗੀ, ਭਜਨ ਬੰਦਗੀ ਲਓ ਤੇ ਫਿਰ ਜਪਣਾ ਸ਼ੁਰੂ ਕਰੋ, ਬਾਣੀਆਂ ਪੜ੍ਹਨੀਆਂ ਸ਼ੁਰੂ ਕਰੋ। ਜਿਨ੍ਹਾਂ ਨੇ ਕਹਿੰਦੇ ਨਹੀਂ ਪਾਇਆ ਨਾ, ਉਹ ਅਭਾਗੇ ਜਮਾਂ ਦੇ ਕੋਲ ਜਾਂਦੇ ਨੇ, ਜਮਾਂ ਦੀ ਮਾਰ ਪੈਂਦੀ ਕਹਿੰਦੇ ਉਹਨਾਂ ਨੂੰ। ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ, ਧ੍ਰਿਗ ਜੀਵੈ ਧ੍ਰਿਗ ਜੀਵਾਸ। ਜੋ ਸੱਚੇ ਸਤਿਗੁਰ ਦੀ ਸ਼ਰਨ ਤੇ ਸੰਗਤ ਵਿੱਚ ਨਹੀਂ ਆਏ ਨਾ, ਧ੍ਰਿਕਾਰ ਹੈ ਕਹਿੰਦੇ ਉਹਨਾਂ ਦੀ ਜ਼ਿੰਦਗੀ ਨੂੰ ਤੇ ਲਾਹਨਤ ਹੈ ਉਹਨਾਂ ਦੇ ਜਿਉਣ ਨੂੰ। ਜਿਨ ਹਰ ਹਰ ਸਤਿਗੁਰ ਸੰਗਤ ਪਾਈ, ਤਿਨ ਧੁਰ ਮਸਤਕ ਲਿਖਿਆ ਲਖਾਸ। ਜਿਨ੍ਹਾਂ ਨੇ ਹਰੀ ਦੇ ਭਗਤਾਂ ਨੂੰ ਸੱਚੇ ਗੁਰਾਂ ਦੀ ਸੰਗਤ ਪ੍ਰਾਪਤ ਹੋਈ ਨਾ ਪਿਆਰੀ ਸਾਧ ਸੰਗਤ, ਉਹਨਾਂ ਦੇ ਮੱਥੇ ਉੱਪਰ ਧੁਰੋਂ ਹੀ ਉੱਤਮ ਲੇਖ ਲਿਖਿਆ ਹੋਇਆ ਹੈ। ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ, ਮਿਲ ਜਨ ਨਾਨਕ ਨਾਮ ਪਰਗਾਸ। ਸੱਚੀ ਭਗਤ, ਸੱਚੀ ਸੰਗਤ ਧੰਨ ਹੈ, ਮੁਬਾਰਕ ਹੈ, ਜਿੱਥੇ ਹਰੀ ਦਾ ਰਸ ਪ੍ਰਾਪਤ ਹੁੰਦਾ ਹੈ। ਹੇ ਨਾਨਕ, ਹਰੀ ਦੇ ਭਗਤਾਂ ਨੂੰ ਮਿਲ ਕੇ ਨਾਮ ਦਾ ਪ੍ਰਕਾਸ਼ ਹੋਇਆ ਹੈ। ਰਾਗ ਗੁਜਰੀ ਮਹੱਲਾ ਪੰਜਵਾਂ। ਕਾਹੇ ਰੇ ਮਨ ਚਿਤਵਹਿ ਉਦਮ, ਜਾਂ ਆਹਿਰ ਹਰ ਜੀਉ ਪਰਿਆ। ਹੇ ਮਨਾ, ਹੇ ਮਨਾ, ਤੂੰ ਤਰੰਦਾ ਬਾਰੇ ਕਿਉਂ ਸੋਚਦਾ ਹੈ, ਜਦ ਕਿ ਪ੍ਰਭੂ ਆਪੇ ਤੇਰੇ ਲਈ ਯਤਨ ਕਰਨ ਲੱਗਾ ਹੋਇਆ ਹੈ। ਕਿੱਦਾਂ ਯਤਨ ਕਰਦਾ ਹੈ? ਇਹਨੂੰ ਬੜੀ ਚਿੰਤਾ ਹੈ, ਖਾਵਾਂਗਾ ਕਿੱਥੋਂ, ਕਿੱਥੋਂ ਆਏਗਾ, ਹੇਰਾਫੇਰੀ ਕਰਾਂ, ਚੋਰੀ ਕਰਾਂ, ਠੱਗੀਆਂ ਮਾਰਾਂ, ਇੱਦਾਂ ਦੀਆਂ ਬਿਉਂਤਾਂ ਬਣਾਉਂਦਾ। ਕਹਿੰਦੇ ਇੱਦਾਂ ਦਾ ਕਿਉਂ ਸੋਚਦਾ ਹੈ ਤੂੰ? ਹੇ ਮਨਾ, ਤੂੰ ਇੱਦਾਂ ਨਾ ਸੋਚਿਆ ਕਰ। ਕਹਿੰਦੇ ਨੇ ਦੇਖ ਹੁਣ ਮਹਾਰਾਜ ਐਗਜ਼ਾਮਪਲ ਦਿੰਦੇ ਨੇ, ਸੈਲ ਪੱਥਰ ਮੈਂ ਜੰਤ ਉਪਾਇ, ਤਾ ਕਾ ਰਿਜ਼ਕ ਆਗੇ ਕਰ ਧਰਿਆ। ਸਿੱਲਾਂ ਪੱਥਰਾਂ ਦੇ ਵਿੱਚ ਨਾ, ਚਟਾਨਾਂ ਦੇ ਵਿੱਚ, ਪੱਥਰਾਂ ਵਿੱਚ ਜੀਵ ਪੈਦਾ ਕਰਦਾ ਹੈ। ਉਹਨਾਂ ਦੀ ਖੁਰਾਕ ਪਹਿਲਾਂ ਹੀ ਉੱਥੇ ਬਣਾ ਕੇ ਰੱਖ ਦਿੰਦਾ ਹੈ। ਤੂੰ ਕਿਉਂ ਫਿਕਰ ਕਰਦਾ? ਤੂੰ ਤੇ ਚੰਗੀ ਜਗ੍ਹਾ ਵਿੱਚ ਬੈਠਾ ਹੈ ਮਨਾ, ਚੰਗੇ ਘਰਾਂ ਵਿੱਚ ਬੈਠਾ ਹੈ, ਚੰਗੇ ਕਾਰੋਬਾਰ ਕਰ ਰਿਹਾ ਹੈ, ਫਿਰ ਤੂੰ ਕਿਉਂ ਘਬਰਾਉਂਦਾ? ਫਿਰ ਤੂੰ ਕਿਉਂ ਮਾੜੇ ਕੰਮਾਂ ਵਿੱਚ ਸੋਚਦਾ ਪਿਆ? ਉਹ ਤੇ ਉਹਨਾਂ ਨੂੰ ਵੀ ਦਿੰਦਾ ਜਿਹੜੇ ਕਿੱਥੇ ਕੁਛ ਕਰ ਨਹੀਂ ਸਕਦੇ, ਜਿੱਥੇ ਕੋਈ ਪੈਦਾ ਨਹੀਂ ਹੁੰਦਾ। ਸਿੱਲਾਂ ਪੱਥਰਾਂ 'ਚ ਕੀ ਪੈਦਾ ਹੁੰਦਾ ਜੀ? ਸਿੱਲਾਂ ਪੱਥਰਾਂ 'ਚ ਕੁਛ ਨਹੀਂ ਬਣਦਾ, ਨਾ ਉੱਥੇ ਘਾਹ ਜੰਮਦਾ। ਮਹਾਰਾਜ ਕਹਿੰਦੇ ਉੱਥੇ ਉਹਨਾਂ ਦੀ ਖੁਰਾਕ ਉਹਨਾਂ ਨੂੰ ਪਹੁੰਚਾ ਦਿੰਦਾ ਮਹਾਰਾਜ। ਤੂੰ ਫਿਕਰ ਨਾ ਕਰ, ਤੂੰ ਮਾੜੇ ਮੰਦੇ ਵਿਚਾਰ ਨਾ ਲਿਆਇਆ ਕਰ ਆਪਣੇ ਮਨ ਵਿੱਚ, ਤੂੰ ਚੰਗਾ ਸੋਚਿਆ ਕਰ, ਮਿਹਨਤ ਕਰਿਆ ਕਰ, ਸਭ ਕੁਝ ਤੈਨੂੰ ਇੱਥੇ ਪ੍ਰਾਪਤ ਹੋਏਗਾ, ਗੁਰੂ ਤੇਰੇ ਨਾਲ ਹੈ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਮੇਰੇ ਮਿੱਠੜੇ ਸੱਜਣ ਜੀ, ਜੋ ਸੱਚੀ ਸੰਗਤ ਵਿੱਚ ਜੁੜਦਾ ਹੈ ਨਾ, ਉਹ ਤਰ ਜਾਂਦਾ ਹੈ। ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸਟ ਹਰਿਆ। ਗੁਰੂ ਦੀ ਕਿਰਪਾ ਨਾਲ ਉਸਨੇ ਉੱਤਮ ਪਦਵੀ ਪ੍ਰਾਪਤ ਕਰ ਲਈ ਹੈ। ਮਨੋ ਸੁੱਕੀ ਲੱਕੜੀ, ਮੰਨ ਲਓ ਸੁੱਕੀ ਲੱਕੜੀ ਹਰੀ ਭਰੀ ਹੋ ਗਈ, ਸੁੱਕਾ ਮਨ ਹਰਿਆ ਭਰਿਆ ਹੋ ਗਿਆ ਇਸ ਬਾਣੀ ਦੇ ਨਾਲ। ਜਦੋਂ ਬਾਣੀ ਦਾ ਅੰਮ੍ਰਿਤ ਇਸ ਮਨ ਦੇ ਉੱਤੇ ਡਿੱਗਿਆ ਨਾ, ਜਦੋਂ ਤੁਸੀਂ ਨਿਤਨੇਮ ਕਰਨ ਲੱਗੇ, ਬਾਣੀ ਪੜ੍ਹਨ ਲੱਗੇ, ਫਿਰ ਇਸ ਮਨ ਦੇ ਉੱਤੇ ਅੰਮ੍ਰਿਤਮਈ ਬਾਣੀ, ਅੰਮ੍ਰਿਤ ਬਾਣੀ ਹਰ ਹਰ ਤੇਰੀ। ਜਿਸੇ ਇਸ ਬਾਣੀ ਦਾ ਅੰਮ੍ਰਿਤ ਮਨ ਉੱਤੇ ਡਿੱਗਦਾ, ਵਿਚਾਰਾਂ ਡਿੱਗਦੀਆਂ ਹਨ ਨਾ, ਇਹ ਫਿਰ ਪੁੰਗਰਨ ਲੱਗ ਪੈਂਦਾ। ਇਹਦੇ ਵਿੱਚੋਂ ਹੀ ਨਾਮ ਦਾ ਬੀਜ ਫੁੱਟਦਾ ਹੈ। ਫਿਰ ਆਪ ਜੀ ਉਸ ਨਜ਼ਾਰੇ ਨੂੰ ਕਿਸੇ ਨੂੰ ਦੱਸ ਨਹੀਂ ਸਕੋਗੇ। ਉਹ ਤੇ ਫਿਰ ਆਪ ਜਾਣਦੇ ਹੋ, ਫਿਰ ਪਰਮਾਤਮਾ ਜਾਣਦਾ, ਪਰਮੇਸ਼ਰ ਜਾਣਦਾ। ਮਹਾਰਾਜ ਕਹਿੰਦੇ ਨੇ ਜਨਨ ਪਿਤਾ ਲੋਕ ਸੁਤ ਬਿਨਤਾ, ਕੋਇ ਨ ਕਿਸ ਕੀ ਧਰਿਆ। ਮਾਂ ਪਿਓ, ਪੁੱਤਰ, ਵਹੁਟੀ, ਹੋਰ ਲੋਕੀ ਕੋਈ ਵੀ ਕਿਸੇ ਦਾ ਆਸਰਾ ਨਹੀਂ ਹਨ। ਇਹ ਸਮਝ ਲੈਣਾ ਪਿਆਰੀ ਸਾਧ ਸੰਗਤ। ਕੋਈ ਕਹਿੰਦਾ ਮੇਰਾ ਮਾਂ ਪਿਓ ਮੇਰਾ ਆਸਰਾ ਹੈ, ਮਾਂ ਪਿਓ ਕਹਿੰਦਾ ਮੇਰਾ ਪੁੱਤ ਆਸਰਾ ਹੈ, ਮੇਰੀ ਵਹੁਟੀ ਆਸਰਾ ਹੈ, ਮੇਰੀ ਔਲਾਦ ਆਸਰਾ ਹੈ। ਕੋਈ ਆਸਰਾ ਨਹੀਂ ਹੈ। ਸਿਰ ਸਿਰ ਰਿਜ਼ਕ ਸੰਬਾਹੇ ਠਾਕੁਰ, ਕਾਹੇ ਮਨ ਭਉ ਕਰਿਆ। ਹਰੇਕ ਜੀਵ ਨੂੰ ਮਾਲਕ ਰਿਜ਼ਕ ਪਹੁੰਚਾਉਂਦਾ ਹੈ। ਹੇ ਮੇਰੇ ਮਨ, ਤੂੰ ਕਿਉਂ ਡਰਦਾ ਹੈ? ਊਡੇ ਊਡੇ ਆਵੇ ਸੈ ਕੋਸਾ, ਤਿਸ ਪਾਛੇ ਬਛਰੇ ਛਰਿਆ। ਕੂੰਜਾਂ ਕਿਹੜੇ ਕਿੱਥੇ ਕਿੱਥੇ ਉੱਡ ਉੱਡ ਕੇ ਜਾਂਦੀਆਂ ਨੇ। ਊਡੇ ਊਡੇ ਆਵੇ, ਕੋਸਾਂ ਦੂਰ ਤੋਂ ਜਾਂਦੀਆਂ ਹਨ। ਤਿਸ ਪਾਛੇ ਬਛਰੇ ਛਰਿਆ, ਕਹਿੰਦੇ ਕੂੰਜਾਂ ਉੱਡਦੀਆਂ ਹਨ, ਉੱਡਦੀਆਂ ਸੈਂਕੜੇ ਕੋਹਾਂ ਤੇ ਕਹਾਂ ਕੋਹਾਂ ਆ ਜਾਂਦੀਆਂ ਹਨ। ਆਪਣਾ ਆਲ੍ਹਣਾ ਛੱਡ ਕੇ, ਆਪਣਾ ਘਰ ਛੱਡ ਕੇ ਸੈਂਕੜੇ ਕੋਹਾਂ ਤੇ ਬਾਹਰ ਆ ਜਾਂਦੀਆਂ ਦੂਰ। ਉਹ ਆਪਣੇ ਬੱਚੇ ਪਿੱਛੇ ਛੱਡ ਆਉਂਦੀਆਂ ਹਨ। ਕਹਿੰਦੇ ਫਿਰ ਉਹਨਾਂ ਨੂੰ ਕੌਣ ਖਵਾਉਂਦਾ ਪਈ? ਉਹ ਤਾਂ ਛੱਡ ਕੇ ਆ ਗਈਆਂ, 100 ਸੈਂਕੜੇ ਕਿਲੋਮੀਟਰਾਂ ਤੇ ਚੱਲ ਕੇ ਆ ਗਈਆਂ, ਉਹਨਾਂ ਨੂੰ ਪਿੱਛੇ ਬੱਚਿਆਂ ਨੂੰ ਕੌਣ ਖਵਾਉਂਦਾ ਹੈ? ਤਿਨ ਕਵਣ ਖਿਲਾਵੈ ਕਵਣ ਚੁਗਾਵੈ, ਮਨ ਮੈਂ ਸਿਮਰਨ ਕਰਿਆ। ਉਹਨਾਂ ਨੂੰ ਕੌਣ ਖਵਾਉਂਦਾ ਪਈ, ਚੋਗਾ ਦਿੰਦਾ ਹੈ? ਕੀ ਤੂੰ ਮਨ ਵਿੱਚ ਕਦੇ ਵਿਚਾਰ ਕੀਤੀ, ਉਹਨਾਂ ਨੂੰ ਕੌਣ ਖਵਾਉਂਦਾ ਹੈ, ਕੌਣ ਉਹਨਾਂ ਨੂੰ ਚੋਗਾ ਦਿੰਦਾ ਹੈ? ਸਭ ਨਿਧਾਨ ਦਸ ਅਸ ਸਥਾਨ, ਠਾਕੁਰ ਕਰ ਤਲ ਧਰਿਆ। ਸਾਰੇ ਖਜ਼ਾਨੇ ਅਤੇ 18 ਕਰਾਮਾਤੀ ਸ਼ਕਤੀਆਂ ਮਾਲਕ ਨੇ ਆਪਣੇ ਹੱਥ ਦੀ ਤਲੀ ਉੱਪਰ ਰੱਖੀਆਂ ਹੋਈਆਂ ਨੇ। ਜਨ ਨਾਨਕ ਬਲ ਬਲ ਸਦ ਬਲ ਜਾਈਐ, ਤੇਰਾ ਅੰਤ ਨਾ ਪਾਰਾਵਰਿਆ। ਗੁਰੂ ਜੀ ਕਹਿੰਦੇ, ਮਹਾਰਾਜ, ਦਾਸ ਨਾਨਕ, ਹੇ ਤੇਥੋਂ ਬਲਿਹਾਰ ਜਾਂਦਾ ਸਤਿਗੁਰੂ, ਸਦਾ ਹੀ ਕੁਰਬਾਨ ਜਾਈਏ, ਕਿਉਂਕਿ ਤੇਰਾ ਉਰਾਰ ਪਾਰ, ਉਰਵਾਰ ਪਾਰ ਦਾ ਅੰਤ ਕੋਈ ਨਹੀਂ ਹੈ। ਤੇਰਾ ਕੋਈ ਅੰਤ ਨਹੀਂ ਪਾ ਸਕਿਆ। ਜੇ ਕੋਈ ਕਹਿੰਦਾ ਨਾ ਮੈਂ ਉਸ ਨੂੰ ਪਾ ਲਿਆ, ਸਾਧ ਸੰਗਤ, ਝੂਠ ਬੋਲਦਾ ਹੈ, ਨਿਰਾ ਝੂਠ ਬੋਲਦਾ ਹੈ। ਅਸੀਂ ਉਹਨੂੰ ਨਹੀਂ ਪਾ ਸਕਦੇ, ਉਹ ਸਾਨੂੰ ਆਪਣੇ 'ਚ ਸਮਾ ਸਕਦਾ ਹੈ। ਅਸੀਂ ਬਾਣੀ ਪੜ੍ਹਾਂਗੇ, ਨਾਮ ਜਪਾਂਗੇ, ਬੰਦਗੀ ਕਰਾਂਗੇ, ਉਸ ਵਿੱਚ ਲੀਨ ਹੋ ਜਾਵਾਂਗੇ, ਉਹਦੇ ਵਿੱਚ ਸਮਾ ਜਾਵਾਂਗੇ, ਨਾ ਕਿ ਉਹ ਸਾਨੂੰ, ਉਹਦੇ ਤਾਂ ਦਰਸ਼ਨ ਨਹੀਂ ਕਰਨ ਵਾਲੇ ਔਖੇ ਹਨ। ਕਿੱਦਾਂ ਦੇ ਕਹਿੰਦੇ, ਜੇ ਸੋ ਚੰਦਾ ਉਗਵੈ, ਆਸਾ ਦੀ ਵਾਰ ਦੇਖੋ, ਸੂਰਜ ਚੜ੍ਹ, ਇੰਨਾ ਉਹਦਾ ਤਪ ਹੈ ਕਿ ਉਹ ਕਿਰਪਾ ਕਰਕੇ ਸਾਨੂੰ ਆਪਣੇ ਵਿੱਚ ਸਮਾ ਸਕਦਾ ਹੈ। ਅਸੀਂ ਨਹੀਂ ਉਹਨੂੰ ਦੇਖ ਸਕਦੇ, ਨਾ ਉਹਨੂੰ ਪਾ ਸਕਦੇ ਹਾਂ, ਉਹ ਸਾਨੂੰ ਪਾ ਸਕਦਾ ਹੈ, ਉਹ ਸਾਨੂੰ ਆਪਣੇ ਹਿਰਦੇ ਵਿੱਚ ਸਮਾ ਸਕਦਾ ਹੈ। ਬਾਣੀ ਪੜ੍ਹੀਏ, ਖੁਸ਼ ਹੋ ਕੇ ਸਾਡੇ ਤੇ ਮਿਹਰ ਭਰਿਆ ਹੱਥ ਰੱਖ ਕੇ ਆਪਣੇ ਚਰਨਾਂ ਵਿੱਚ ਨਿਵਾਸ ਦੇ ਸਕਦਾ ਹੈ। ਪਿਆਰੀ ਸਾਧ ਸੰਗਤ, ਅੱਜ ਦੀ ਕਥਾ ਇੱਥੇ ਹੀ ਹੈ। ਕੱਲ੍ਹ ਰਾਗ ਆਸਾ ਚੌਥਾ, ਮਹੱਲਾ ਚੌਥਾ, ਸੋ ਪੁਰਖ, ਇੱਥੋਂ ਵਿਚਾਰ ਅੱਗੇ ਸ਼ੁਰੂ ਹੋਏਗੀ। ਸੋ ਕਿਰਪਾ ਕਰਨੀ, ਮਿਹਰ ਕਰਨੀ। ਸੋ ਬਾਣੀ ਜ਼ਰੂਰ ਸੁਣਨੀ, ਪੂਰੀ ਸੁਣਨੀ ਹੈ, ਜਿੰਨੀ ਵੀ 10 ਮਿੰਟ, 15 ਮਿੰਟ ਦੀ ਹੈ, ਆਪ ਜੀ ਨੇ ਟਾਈਮ ਕੱਢਣਾ, ਕਿਉਂਕਿ ਬਹੁਤ ਰੁਝੇਵੇਂ ਹਨ ਸਾਡੇ, ਲੇਕਿਨ ਇਹ ਜ਼ਰੂਰੀ ਹੈ। ਮਹਾਰਾਜ ਕਹਿੰਦੇ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕੇਵਲ ਨਾਮ ਨੇ ਸਾਡੇ ਨਾਲ ਚੱਲਣਾ, ਇਸ ਬਾਣੀ ਨੇ ਚੱਲਣਾ, ਜ਼ਰੂਰ ਸੁਣਨੀ ਹੈ। ਸੋ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਹੈ। ਸੋ ਮੇਰੀ ਪਿਆਰੀ ਪਿਆਰੀ ਸਾਧ ਸੰਗਤ, ਆਸ਼ੀਰਵਾਦ ਦੇਣਾ, ਅੱਗੇ ਤੋਂ ਇਸੇ ਤਰ੍ਹਾਂ ਆਪ ਦੀ ਸੇਵਾ ਚੱਲਦੀ ਰਹੇ। ਸੋ ਆਓ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।